ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਸਭ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬੜੇ ਦਿਨਾਂ ਬਾਅਦ ਪੰਜਾਬ ਤੋਂ ਆਉਣ ਬਾਅਦ ਚੱਲਦੇ ਹਾਂ ਖੇਤਾਂ ਨੂੰ ਤੇ ਵੇਖਦੇ ਹਾਂ ਕਿੱਦਾਂ ਦਾ ਝੋਨਾ ਹੋ ਗਿਆ ਵਾ ਆਪਣਾ। ਤੇ ਆ ਵੇਖੋ, ਆ ਝੋਨੇ ਦੇ ਵਿੱਚ ਘਾਹ ਬਹੁਤ ਹੋ ਗਿਆ, ਇਹਦੇ ਵਿੱਚ ਨੋਮਨੀ ਪਾਈ ਆ ਤੇ ਸਭ ਬਿਠਾਤਾ ਥੱਲੇ ਕਰਤਾ ਪੀਲਾ ਨੋਮਨੀ ਗੋਲਡ ਨੇ। ਤੇ ਆ ਲਈ ਆਪਾਂ ਲੱਸੀ ਸੀਰੀ ਵਾਸਤੇ ਤੇ ਲੈ ਕੇ ਚੱਲਦੇ ਆ ਉਹ ਪੈਲੀ 'ਚ। ਉੱਥੇ ਘਾਹ ਕਢਾਇਆ ਸੀ ਝੋਨੇ ਦੇ ਵਿੱਚੋਂ ਤੇ ਘਾਹ ਚੁੱਕ ਚੁੱਕ ਕੇ ਬਾਹਰ ਸੁੱਟਣ ਡਿਆ ਵੱਟਾਂ ਤੋਂ। ਤੇ ਲੈ ਕੇ ਚੱਲਦੇ ਆ, ਲੱਸੀ ਦੇ ਕੇ ਆਉਣੇ ਉਹਨੂੰ। ਸਾਹਮਣੇ ਇੱਧਰ ਰੰਧਾਵਾ ਫਾਰਮ। ਚੱਲਦੇ ਆਂ ਅੱਜ ਪੈਦਲ ਹੀ ਖੇਤ ਤੱਕ ਤੇ ਲੱਸੀ ਦੇ ਕੇ ਆਉਣੇ, ਵੇਖਦੇ ਆ ਕਿੰਨਾ ਕੰਮ ਰਹਿ ਗਿਆ ਕਰਨ ਵਾਲਾ। ਆ ਵੀ ਇੱਧਰ ਵੀ ਸਭ ਪਾਈ ਨੋਮਨੀ ਗੋਲਡ ਇਹਨਾਂ ਨੇ, ਬਹੁਤ ਜ਼ਿਆਦਾ ਘਾਹ ਹੋ ਗਿਆ ਸੀ ਪੈਲੀ ਦੇ ਵਿੱਚ ਤੇ ਨੋਮਨੀ ਗੋਲਡ ਪਵਾਤੀ ਆ ਤੇ ਹੁਣ ਪੀਲਾ ਕਰਦਾ ਫੜ ਕੇ ਘਾਹ ਬਿਠਾ ਦੂਗੀ ਸਭ ਥੱਲੇ ਨੂੰ। ਤੇ ਰਾਤ ਵੀ ਬਾਰਿਸ਼ ਹੋਈ ਕਾਫੀ ਤੇ ਮੌਸਮ ਅੱਜ ਨਾਰਮਲ ਜਿਹਾ ਹੀ ਆ, ਬੱਦਲ ਅਜੇ ਵੀ ਹੈਗੇ ਆ। ਵੇਖੋ, ਰਾਤ ਵੀ ਕਾਫੀ ਬਾਰਿਸ਼ ਹੋਈ, 2-3 ਵਜੇ ਜਾ ਕੇ ਮੀਂਹ ਆਇਆ, ਕਾਫੀ ਛਰਾਟਾ ਜਿਹਾ ਪੈ ਗਿਆ। ਤੇ ਖਾਦ ਦੀ ਬੜੀ ਦਿੱਕਤ ਆਉਣ ਡਈ ਹੈ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਖਾਦ ਨਹੀਂ ਮਿਲਦੀ, ਯੂਰੀਆ ਬਹੁਤ ਜ਼ਿਆਦਾ ਦਿੱਕਤ ਆ। ਸਰਕਾਰੀ ਦੁਕਾਨਾਂ ਤੇ ਖਾਦ ਆਉਣ ਡਈ ਆ ਸੁਸਾਇਟੀਆਂ ਦੇ ਵਿੱਚ, ਪਰ ਬਹੁਤ ਜ਼ਿਆਦਾ ਭੀੜ ਆ ਉੱਥੇ, ਬਹੁਤ ਲੰਮੀਆਂ ਲੰਮੀਆਂ ਲਾਈਨਾਂ। ਤੇ ਇੱਕ ਆਧਾਰ ਕਾਰਡ ਤੇ 3 ਜਾਂ 5 ਬੋਰੀਆਂ ਦੇਣ ਡਏ ਆ ਫਰਦ ਦੇ ਨਾਲ। ਤੇ ਬਹੁਤ ਹੀ ਜ਼ਿਆਦਾ ਦਿੱਕਤ ਆ ਗਈ ਆ ਯੂਰੀਆ ਦੀ। ਤੇ ਲਾਗੇ ਬੰਨੇ ਖੇਤਰ ਦੇ ਵਿੱਚ ਦੇਖੋ 50-50, 60-60, 70 ਕਿਲੋਮੀਟਰ ਤੱਕ ਕਿਤੇ ਖਾਦ ਨਹੀਂ ਮਿਲ ਰਹੀ ਤੇ ਕਿਸਾਨ ਬਹੁਤ ਪਰੇਸ਼ਾਨ, ਜ਼ਿਮੀਂਦਾਰ। ਸਰਕਾਰ ਨੂੰ ਚਾਹੀਦਾ ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤਾਂ ਕਿ ਫਸਲ ਨੂੰ ਟਾਈਮ ਤੇ ਖਾਦ ਪੈ ਸਕੇ। ਤੇ ਚੱਲਦੇ ਆ ਉੱਥੇ ਪੈਲੀ ਦੇ ਵਿੱਚ ਲੈ ਕੇ ਲੱਸੀ। ਤੇ ਪਾਈਪਲਾਈਨ ਚੱਲਣ ਡਈ ਆਪਣੀ, ਪਹਿਲਾਂ ਇੱਧਰ ਛੱਡਿਆ ਸੀ ਥੱਲੇ ਪਾਣੀ ਤੇ ਭਰ ਗਿਆ ਸਭ, ਤੇ ਹੁਣ ਲਾਤੀ ਆ ਪਾਈਪਲਾਈਨ, ਉਹ ਤਾਂਹ ਨੂੰ ਜਾਣ ਡਿਆ ਉੱਧਰ ਪਾਣੀ ਜਿਹੜਾ ਪਛੇਤਾ ਵਾਲਾ ਦਾ ਲਾਇਆ ਸੀ ਆਪਾਂ। ਤੇ ਪਿਛਲੀ ਵਾਰ ਲਾਇਆ ਸੀ ਉਹ ਉੱਚੀ ਪੈਲੀ ਦੇ ਵਿੱਚ, ਉਹਦੇ ਵਿੱਚ 26 ਲਾਇਆ ਸੀ ਤੇ ਕੋਈ ਵਧੀਆ ਨਹੀਂ ਨਿਕਲਿਆ, ਹਲਦੀ ਰੋਗ ਜਿਹਾ ਲੱਗ ਗਿਆ ਉਹਨੂੰ ਲਾਸਟ ਦੇ ਵਿੱਚ ਆਣ ਕੇ। ਤੇ ਐਤਕੀ ਸਾਰਾ PR 13 ਇੱਕ ਹੀ ਵੈਰਾਈਟੀ ਲਾਤੀ ਆਪਾਂ। ਆ ਵੇਖੋ, ਆਹ ਸਭ ਘਾਹ ਕਢਾਇਆ ਉਧਰ ਤੇ ਵੱਟਾਂ ਤੋਂ ਚੁੱਕ ਚੁੱਕ ਸੁੱਟਣ ਡਿਆ ਬਾਹਰ ਸੀਰੀ।
ਇਸ ਵਾਰ ਕੁਝ ਜ਼ਿਆਦਾ ਹੀ ਸ਼ਾਰਟਿੰਗ ਹੋਈ ਆ ਖਾਦ ਦੀ, ਨਹੀਂ ਤੇ ਇਦਾਂ ਨਹੀਂ ਹੁੰਦਾ, ਹਰ ਸਾਲ ਟਾਈਮ ਤੇ ਮਿਲ ਜਾਂਦੀ ਹੈ ਕਿਸਾਨਾਂ ਨੂੰ, ਪਰ ਇਸ ਵਾਰ ਤੇ ਬਹੁਤ ਹੀ ਜ਼ਿਆਦਾ ਸ਼ਾਰਟਿੰਗ ਆ। ਹਰ ਸੁਸਾਇਟੀ ਤੇ ਲੰਮੀਆਂ ਲਾਈਨਾਂ ਤੇ ਇੱਕ ਇੱਕ ਗੱਡੀ ਆਉਣ ਡਈ ਆ ਰੋਜ਼, ਤੇ ਉਨੀ ਕੁ ਵੰਡੀ ਜਾਂਦੇ ਆ। ਦੋ ਦੋ ਚਾਰ ਚਾਰ ਬੋਰੀਆਂ ਮਿਲਦੀਆਂ ਕਿਸਾਨਾਂ ਨੂੰ। ਉਹ ਸਾਹਮਣੇ ਡਟਿਆ ਜੱਟ, ਸੁੱਟਣ ਡਿਆ ਘਾਹ ਬਾਹਰ। ਆ ਥੱਲੇ ਨੀਵੀਂ ਵਾਲੀ ਪੈਲੀ ਦੇ ਵਿੱਚ ਜਦੋਂ ਦਾ ਝੋਨਾ ਲੱਗਾ ਤੇ ਹੁਣ ਪਾਣੀ ਲਾਇਆ ਜਾ ਕੇ। ਇੱਕ ਵਾਰ ਬਹੁਤ ਤਗੜਾ ਮੀਂਹ ਪੈ ਗਿਆ ਸੀ ਤੇ ਹਜੇ ਵੀ ਲਗਾਤਾਰ ਮੀਂਹ ਪਈ ਜਾਂਦਾ ਵਾ। ਤੇ ਹੁਣ ਪਾਣੀ ਲਾ ਕੇ ਭਰਤੀ ਸਾਰੀ ਤੇ ਹੁਣ ਬੰਦ ਕਰਤਾ ਵਾ। ਉਧਰੋਂ ਦੀ ਹੋ ਕੇ ਘੁੰਮ ਕੇ ਵੱਟੇ ਵੱਟ ਚੱਲਦੇ ਆ ਉੱਤੇ ਉਹਦੇ ਕੋਲ, ਜਿੱਥੇ ਸੁੱਟਣ ਡਿਆ ਘਾਹ ਉਹ ਬਾਹਰ ਕੱਢ ਕੱਢ ਕੇ। ਤੇ ਉਹਨੇ ਲੱਸੀ ਉਹਨੂੰ ਠੰਡੀ ਠਾਰ ਕੇ ਤੇ। ਚੱਲਦੇ ਆ ਸਿੱਧੂ ਦੇ ਕੋਲ। ਸਿੱਧੂ ਸੁੱਟਣ ਡਿਆ ਘਾਹ, ਉਹ ਸਾਹਮਣੇ ਜਾਣ ਡਿਆ ਬੋਰੀ ਜਿਹੀ ਲੈ ਕੇ। ਸਿੱਧੂ! ਉਂਗੇ ਆ ਮੈਂ ਲੈ ਕੇ ਚੱਲਦੇ ਆ ਉਹਦੇ ਕੋਲ ਹੀ ਉੱਥੇ ਹੀ। ਆਂਦਾ ਇੱਧਰ ਹੀ ਲੈ ਆ। ਵੇਖੋ ਪੰਜਾਬ ਦਾ ਜਲ, ਜਲ ਕਿੰਨਾ ਭਰਿਆ, ਜਲ ਕਿੰਨਾ ਭਰਿਆ ਪੈਲੀਆਂ 'ਚ ਪਾਣੀ। ਠੰਡੀਆਂ ਠਾਰ ਕੀਤੀਆਂ ਪਈਆਂ ਬਿਲਕੁਲ ਪੈਲੀਆਂ। ਤੇ ਆਹ ਵੇਖੋ, ਇਦਾਂ ਦਾ ਝੋਨਾ ਹੋ ਗਿਆ ਵਾ ਆਪਣਾ। 12-13 ਜੂਨ ਨੂੰ ਚਾਲੂ ਕੀਤਾ ਸੀ ਤੇ ਪਾਣੀ ਤੇ ਘੱਟ ਹੀ ਲੱਗਿਆ ਐਤਕੀਂ। ਮਾਲਕ ਦੀ ਕਿਰਪਾ ਰਹੀ ਆ, ਮੀਂਹ ਟਾਈਮ ਤੇ ਪੈਂਦੇ ਰਹੇ। ਤੇ ਜਦੋਂ ਦਾ ਵੱਡਾ ਮੀਂਹ ਪਿਆ, ਉਸ ਤੋਂ ਬਾਅਦ ਹੁਣ ਜਾ ਕੇ ਪਾਣੀ ਲਾਇਆ ਪੈਲੀ ਦੇ ਵਿੱਚ। ਆ ਵੇਖੋ, ਅੱਜ ਬੰਦ ਕੀਤਾ ਵਾ ਤੇ ਜੋੜ ਕੇ ਪਾਈਪ ਲਾਈਨ ਉਹ ਤਾਂਹ ਨੂੰ ਚੱਲਣ ਡਈ ਹੁਣ। ਤੇ ਘਾਹ ਵੀ ਬਹੁਤ ਘੱਟ ਰਿਹਾ ਪੈਲੀ ਦੇ ਵਿੱਚ ਐਤਕੀਂ। 12-13 ਕਿੱਲਿਆਂ ਦੇ ਵਿੱਚ ਸੱਤ ਅੱਠ ਭਈਏ ਲਾ ਕੇ ਇੱਕੋ ਦਿਨ ਦੇ ਵਿੱਚ ਨਿਬੇੜਦਾ ਸੀ ਕੰਮ, ਤੇ ਇੱਕ ਦਿਨ 'ਚ ਸਾਰਾ ਨਿਕਲ ਗਿਆ ਸੀ, ਫਾਈਨਲ ਹੋ ਗਿਆ ਸੀ। ਤੇ ਉਹੀ ਜਿਹੜਾ ਘਾਹ ਵਗੈਰਾ ਵੱਟਾਂ ਤੇ ਰੱਖਿਆ ਉਹਨਾਂ ਨੇ ਥੋੜ੍ਹਾ ਬਹੁਤ, ਉਹ ਵੀ ਚੁੱਕਣ ਡਿਆ। ਸਿੱਧੂ ਲੱਗਾ, ਉਹ ਬੋਰੀ ਭਰ ਕੇ ਲਿਆਉਣ ਡਿਆ।
ਸਿੱਧੂ ਪੀਣ ਡਿਆ ਠੰਡੀ ਠੰਡੀ ਲੱਸੀ। ਨਮਕ ਪੜੋ ਹੈ ਕਿ ਖੰਡ ਪੜੀ ਹੈ? ਖੰਡ ਪਈ ਆ। ਖੀਂਚ ਦਿਓ ਕੰਮ, ਖੀਂਚ ਦਿਓ। ਉਹ ਜਾਂਦਾ ਦੁੱਧ ਹੀ ਦੁੱਧ ਲੈ ਕੇ ਸਾਹਮਣੇ। ਤੇ PR 13 ਇਦਾਂ ਦਾ ਹੋ ਗਿਆ, 12 13 ਤਰੀਕ ਦਾ ਲੱਗਾ। ਕਮੈਂਟ ਕਰਕੇ ਦੱਸਿਓ ਕਿ ਆਪ ਜੀ ਦੇ ਜ਼ਿਲ੍ਹਿਆਂ ਪਿੰਡਾਂ ਦੇ ਵਿੱਚ ਕਿੰਨੀ ਕਿੰਨੀ ਤਰੀਕ ਨੂੰ ਚਾਲੂ ਹੋਇਆ ਸੀ ਝੋਨਾ ਤੇ ਕਿੱਦਾਂ ਦਾ ਹੋ ਗਿਆ, ਕਿਹੜੀ ਕਿਹੜੀ ਵੈਰਾਈਟੀ ਲਾਈ ਆਪ ਜੀ ਨੇ। ਐਤਕੀ ਜਿੰਨੀ ਮਿੱਟੀ ਖਿੱਚ ਕੇ ਲੈਂਦੀ ਉੱਤੋਂ ਸਾਰੀ ਇਹਦੇ ਵਿੱਚ ਪਾਈ ਥੱਲੇ ਤੇ ਸਾਰਾ ਇੱਕ ਲੈਵਲ ਕੀਤਾ ਇਹ 12 13 ਕਿੱਲਿਆਂ ਦਾ ਪਲਾਟ। ਕਿੱਧਰ ਸੇ? ਉਧਰ ਸੇ। ਖਾਦ ਦਾ ਕੰਮ ਬੜਾ ਔਖਾ ਹੋ ਗਿਆ। ਆਹ ਵੇਖੋ, ਇਸ ਹਿਸਾਬ ਨਾਲ ਲਾਈਨ ਲੱਗੀ ਪਿੱਛੇ ਤੱਕ ਉਹ ਪੂਰੀ। ਆਹ ਵੇਖੋ, ਇੰਨੀ ਭੀੜ ਹੈ ਜ਼ਿਆਦਾ, ਵੰਡਣ ਨਹੀਂ ਦੇਣ ਡਿਆ, ਗੇਟ ਬੰਦ ਕਰਤੇ ਆ, ਇੰਨੀ ਜ਼ਿਆਦਾ ਜਨਤਾ ਹੋ ਗਈ ਆ। ਲਓ ਜੀ, ਆਹ ਵੇਖੋ ਕੀ ਬਣ ਡਿਆ ਵਾ ਸੈਂਟਰ ਤੇ, ਇਫਕੋ ਵਾਲੇ ਤੇ। ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਵੇਖੋ, ਇੱਥੋਂ ਤੱਕ ਭੀੜ ਲੱਗੀ ਆ।